हेलो गाइस, आप सबको मेरी ओर से नमन है। ਸੋ ਅੱਜ ਛੱਬੀ ਅਗਸਤ ਹੈ। ਸੋ ਸਾਰਿਆਂ ਨੂੰ ਅ, ਜਨਮ ਅਸ਼ਟਮੀ ਦੇ ਅ, ਸ਼ੁਭ ਅਵਸਰ ਤੇ ਅ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਆਪਾਂ ਜਿਹੜੀ ਕੱਲ ਨੂੰ ਵੀਡੀਓ ਪਾਵਾਂਗੇ ਛੱਬੀ ਅਗਸਤ ਤੇ, ਆਪਾਂ ਆਪਣੀ ਸਿਹਤ ਦੇ ਨਾਲ ਨਾਲ ਆਪਾਂ ਵਧੀਆ ਗੱਲਾਂ ਵੀ ਕਰਾਂਗੇ। ਜਿੱਥੇ ਆਪਾਂ ਨੂੰ ਵਧੀਆ ਸਿਹਤ ਦੀ ਲੋੜ ਹੈ, ਉੱਥੇ ਵਧੀਆ ਗੱਲਾਂ ਦੀ ਵੀ ਲੋੜ ਹੈ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਕ੍ਰਿਸ਼ਨ ਮਹਾਰਾਜ ਦੇ ਅ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਆ। ਸੋ ਕ੍ਰਿਸ਼ਨ ਮਹਾਰਾਜ ਨੇ ਹਰ ਪਾਸੇ ਜਿਹੜਾ ਪਿਆਰ ਦਾ ਪਸਾਰਾ ਕੀਤਾ ਆ। ਸੋ ਪਿਆਰ ਦੀ ਗੱਲ ਕਰਾਂਗੇ। ਆ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਅਮੀਰ ਹੁੰਦੇ ਗਏ, ਉਸ ਤਰ੍ਹਾਂ ਸਾਡਾ ਜਿਹੜਾ ਭੈਣ ਭਰਾਵਾਂ ਦੇ ਨਾਲੋਂ, ਅ, ਰਿਸ਼ਤੇਦਾਰਾਂ ਦੇ ਨਾਲੋਂ ਸਾਡਾ ਜਿਹੜਾ ਪਿਆਰ ਹੈ, ਉਹ ਘਟਦਾ ਗਿਆ। ਅੱਜ ਕੱਲ ਦੇ ਦੌਰ ਵਿੱਚ ਸਾਡਾ ਜਿਹੜਾ ਆਪਣਾ ਪਰਿਵਾਰ ਹੈ, ਉਹਦੇ ਨਾਲੋਂ ਇਹ ਪਿਆਰ ਜਿਹੜਾ ਘਟਦਾ ਜਾ ਰਿਹਾ। ਜਿਸ ਤਰ੍ਹਾਂ ਮੈਂ ਦੇਖਿਆ ਕਿ ਜਿਸ ਤਰ੍ਹਾਂ ਆਪਾਂ ਸ਼ਾਮ ਨੂੰ ਕੰਮ ਤੋਂ ਆਉਂਦੇ ਹਾਂ, ਆਪਣੇ ਬਿਜ਼ਨਸ ਤੋਂ ਆਉਂਦੇ ਹਾਂ, ਡਿਊਟੀ ਤੋਂ ਆਉਂਦੇ ਹਾਂ, ਆਪਾਂ ਆਪਣੇ ਕਮਰੇ ਵਿੱਚ ਆਉਂਦੇ ਹਾਂ, ਦੂਸਰੇ ਦੇ ਕਮਰੇ ਵਿੱਚ ਆਪਾਂ ਟੀਵੀ ਵੇਖਣ ਵੀ ਨਹੀਂ ਜਾਂਦੇ, ਕਿਸੇ ਪਰਿਵਾਰ ਦੇ ਇਹ ਮੈਂਬਰ ਨੂੰ ਮਿਲਦੇ ਨਹੀਂ, ਕੋਈ ਗੱਲ ਨਹੀਂ ਕਰਦੇ, ਕੋਈ ਬਾਤ ਨਹੀਂ ਕਰਦੇ। ਸੋ ਆਪਣਾ ਆਪਣਾ ਪਰਿਵਾਰ ਹੋ ਗਿਆ, ਆਪਣੀ ਆਪਣੀ ਫੈਮਿਲੀ ਹੋ ਗਈ। ਪਹਿਲਾਂ ਐਦਾਂ ਨਹੀਂ ਸੀ, ਸਾਰੀ ਦਿਹਾੜੀ ਕੰਮ ਕਰਕੇ ਆਉਂਦੇ ਸੀ। ਅਹ ਜਿਹੜੇ ਮੇਰੇ ਨਾਲ ਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਅਹ, ਪਤਾ ਆ, ਜਿਹੜੇ ਅਠਾਹਠ ਸੱਤਰ ਪੈਂਹਠ ਵਿੱਚ ਜਨਮੇ ਆ, ਉਹਨਾਂ ਸਾਰਿਆਂ ਨੂੰ ਪਤਾ ਕਿ ਆਪਾਂ ਜਦੋਂ ਬਾਹਰੋਂ ਕੰਮ ਕਰਕੇ ਆਈਦਾ ਸੀ, ਜਾਂ ਉਹ ਲੋਕ ਸਰਵਿਸ ਕਰਦੇ ਸੀ, ਜਾਂ ਉਦੋਂ ਮਜ਼ਦੂਰੀ ਕਰਦੇ ਸੀ, ਬਿਜ਼ਨਸ ਕਰਦੇ ਸੀ, ਤੇ ਉਦੋਂ ਆਪਾਂ ਸਾਰੇ ਆਪਣੇ ਪਰਿਵਾਰ ਦੇ ਨਾਲ ਮਿਲ ਵਰਤ ਕੇ ਰਹਿੰਦੇ ਸੀ। ਸੋ ਮਾਲਕ ਦੀ ਕਿਰਪਾ ਦੇ ਨਾਲ ਜਿੱਦਾਂ ਜਿੱਦਾਂ ਆਪਾਂ ਅਮੀਰ ਹੁੰਦੇ ਗਏ, ਅਹ ਉਸ ਤਰ੍ਹਾਂ ਸਾਡਾ ਜਿਹੜਾ ਪਿਆਰ ਹੈ ਪਰਿਵਾਰ ਦੇ ਨਾਲੋਂ ਘਟਦਾ ਗਿਆ। ਆਪਾਂ ਹੁਣ ਹੀ ਦੇਖਿਆ, ਅਹ ਭੈਣ ਭਰਾ ਦਾ ਰੱਖੜੀ ਦਾ ਜਿਹੜਾ ਤਿਉਹਾਰ ਹੈ, ਕੁਝ ਦਿਨ ਪਹਿਲਾਂ ਲੰਘਿਆ। ਇਹ ਕੁਝ ਭਰਾ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨੇ ਆਪਣੀਆਂ ਭੈਣਾਂ ਦੇ ਕੋਲੋਂ ਰੱਖੜੀ ਨਹੀਂ ਬੰਨ੍ਹਾਈ। ਇਹਦਾ ਮਤਲਬ ਕਿ ਆਪਣੇ ਬੱਚਿਆਂ ਵਾਸਤੇ ਉਹ ਅਹ, ਨਵੀਂ ਬੂਆ ਉਹਨਾਂ ਨੇ ਲੱਭ ਲਈ ਹੈ ਨਾ, ਤੇ ਨਵੀਂ ਬੂਆ ਨੂੰ ਹੀ ਬੁਲਾਉਣਗੇ ਆਪਣੇ ਬੱਚਿਆਂ ਦੇ ਕਾਰੋਬਾਰ ਤੇ, ਤੇ ਆਪਣੀ ਨਵੀਂ ਭੈਣ ਨੂੰ ਹੀ ਬੁਲਾਉਣਗੇ। ਸੋ ਕਈ ਮੇਰੀਆਂ ਭੈਣਾਂ ਇਦਾਂ ਦੀਆਂ ਹੈਗੀਆਂ ਕਿ ਉਹਨਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਨਹੀਂ ਬੰਨੀ, ਉਹਨਾਂ ਨੇ ਆਪਣੇ ਬੱਚਿਆਂ ਦੇ ਵਿਆਹਾਂ ਵਾਸਤੇ ਰੈਡੀਮੇਡ ਮਾਮਿਆਂ ਦਾ ਇੰਤਜ਼ਾਮ ਕਰ ਲਿਆ, ਠੀਕ ਹੈ ਨਾ? ਅਹ ਜਦ ਕਿ ਇਦਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਭੈਣ ਦਾ ਫਰਜ਼ ਬਣਦਾ, ਇਹ ਐਸਾ ਤਿਉਹਾਰ ਹੈ ਕਿ ਵੀਰ ਦੇ ਘਰ ਜਾ ਕੇ ਰੱਖੜੀ ਬੰਨੇ, ਹੈ ਨਾ। ਕੋਈ ਮਨ ਮੁਟਾਵ ਵੀ ਹੈ ਤੇ ਜਾ ਕੇ ਆਪਣੇ ਭਰਾ ਦੇ ਨਾਲ ਉਹ ਦੂਰ ਕਰ ਸਕਦੀ ਹੈ, ਬਹਿ ਕੇ ਦੂਰ ਕਰ ਸਕਦੀ ਹੈ, ਨਹੀਂ ਭਰਾਵਾ ਤੂੰ ਗਲਤ ਸੀਗਾ ਤੇ ਮੈਂ ਠੀਕ ਸੀਗੀ, ਠੀਕ ਹੈ ਨਾ। ਸੋ ਸਾਨੂੰ ਆਪਾਂ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ। ਸੋ ਇਹ ਸਾਰੇ ਭੈਣ ਭਰਾਵਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਸੋ ਬੇਨਤੀ ਹੈ ਕਿ ਇਹ ਮੇਰੀ ਗੱਲ ਨੂੰ ਸੁਣ ਕੇ ਜਿਹੜੀਆਂ ਭੈਣਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਨਹੀਂ ਬੰਨੀ, ਉਹ ਆਪਣੇ ਭਰਾਵਾਂ ਨੂੰ ਜ਼ਰੂਰ ਫੋਨ ਕਰਨ। ਜਿਹੜੇ ਭਰਾਵਾਂ ਨੇ ਆਪਣੇ ਭੈਣਾਂ ਕੋਲੋਂ ਰੱਖੜੀ ਨਹੀਂ ਬਣਾਈ ਜਾਂ ਉਹ ਉਸ ਦਿਨ ਘਰੋਂ ਹੀ ਚਲ ਗਏ, ਕੋਈ ਬਹਾਨਾ ਲਾ ਦਿੱਤਾ, ਉਹਨਾਂ ਨੂੰ ਵੀ ਚਾਹੀਦਾ ਕਿ ਆਪਣੀ ਭੈਣ ਨੂੰ ਫੋਨ ਕਰ ਲੈ ਵੀ ਭੈਣੇ ਕੋਈ ਗੱਲ ਨਹੀਂ, ਰੱਖੜੀਆਂ ਰੱਖੜੀਆਂ ਹੁੰਦੀਆਂ, ਤੂੰ ਆ ਜਾ, ਹੈ ਨਾ। ਸੋ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਜਦੋਂ ਆਪਾਂ ਕੰਮ ਤੋਂ ਆਉਂਦੇ ਹਾਂ, ਆਪਣੇ ਕਾਰੋਬਾਰ ਤੋਂ ਆਉਂਦੇ ਹਾਂ, ਸਵੇਰੇ ਆਪਾਂ ਜਾਂਦੇ ਹਾਂ ਆਪਣੇ ਪੇਟ ਨੂੰ ਪਾਲਣ ਦੀ ਖਾਤਰ, ਆਪਣੇ ਪਰਿਵਾਰ ਨੂੰ ਚਲਾਉਣ ਦੀ ਖਾਤਰ, ਆਪਣੇ ਬੱਚਿਆਂ ਨੂੰ ਪਾਲਣ ਦੀ ਖਾਤਰ ਆਪਾਂ ਜਾਂਦੇ ਹਾਂ। ਕੋਈ ਦਿਹਾੜੀ ਜਾਂਦਾ, ਕੋਈ ਬਿਜ਼ਨਸ ਕਰਨ ਜਾਂਦਾ, ਕੋਈ ਸਰਵਿਸ ਕਰਦਾ ਹੈ। ਤਾਂ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਬਾਹਰੋਂ ਜਿਹੜੀ ਆਪਾਂ ਗੱਲ ਚੰਗੀ ਲਿਆਏ ਆ, ਸੁਣੀ ਆ, ਉਹ ਆਪਣੇ ਮਾਂ ਪਿਓ ਨੂੰ ਵੀ ਆ ਕੇ ਦਸੀਏ ਜਾਂ ਆਪਣੇ ਭੈਣ ਭਰਾਵਾਂ ਨੂੰ, ਛੋਟਿਆਂ ਨੂੰ ਦਸੀਏ ਜਾਂ ਵੱਡਿਆਂ ਨੂੰ ਦਸੀਏ ਵੀ ਨਹੀਂ ਭਰਾਵਾ ਐਦਾਂ ਨਹੀਂ, ਐਦਾਂ ਹੋਣੀ ਚਾਹੀਦੀ ਆ, ਉਹ ਫਲਾਣੇ ਬੰਦੇ ਨੇ ਆਹ ਗੱਲ ਕੀਤੀ ਸੀ, ਵਧੀਆ ਗੱਲ ਮੈਨੂੰ ਲੱਗੀ ਹੈ। ਜਾਂ ਮਾਂ ਬਾਪ ਬਾਹਰੋਂ ਆਉਂਦੇ ਆ, ਆਪਣੇ ਧੀਆਂ ਪੁੱਤਾਂ ਨੂੰ ਬਿਠਾਲ ਕੇ ਸ਼ਾਮ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੀਦੀ ਹੈ। ਸੋ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਰਿਹਾ। ਕੋਈ ਆਪਣੀ ਬੇਟੀ ਦਾ ਸ਼ਾਦੀ ਕਰਦਾ, ਮੈਰਿਜ ਕਰਦਾ ਆ, ਇਹ ਆਪਾਂ ਸਪੋਜ਼ ਕਰੋ ਤੁਸੀਂ ਕਰਦੇ ਹੋ, ਜਾ ਕੇ ਤੁਸੀਂ ਲੋਕਾਂ ਨੂੰ ਘਰੋਂ ਘਰੀ ਕਾਰਡ ਦੇ ਕੇ ਆਉਂਦੇ ਹੋ ਜਾਂ ਡੱਬਾ ਦੇ ਕੇ ਆਉਂਦੇ ਹੋ। ਮੈਂ ਹੀ ਕਰਦਾ ਤਾਂ ਮੈਂ ਵੀ ਇਸ ਤਰ੍ਹਾਂ ਹੀ ਕਰੂੰਗਾ, ਹੈ ਨਾ। ਤੇ ਕਈ ਤਾਂ ਭਰਾ ਲੋਕ ਇਸ ਤਰ੍ਹਾਂ ਦੇ ਹੋ ਗਏ ਕਿ ਉਹਨਾਂ ਕੋਲ ਟਾਈਮ ਹੀ ਹੈ ਨਹੀਂ, ਟਾਈਮ ਹੀ ਹੈ ਨਹੀਂਗਾ। ਉਹ ਤਾਂ ਦੂਰੋਂ ਹੀ ਕਾਰਡ ਦੇ ਵਿੱਚ ਪੰਜ ਸੌ ਰੁਪਈਆ ਪਾ ਕੇ, ਹਜ਼ਾਰ ਰੁਪਈਆ, ਜਿਸ ਤਰ੍ਹਾਂ ਦਾ ਕਿਸੇ ਨਾਲ ਵਰਤਿਆ ਉੱਦਾਂ ਦਾ ਕਿਸੇ ਲੈ ਯਾਰ ਮੇਰਾ ਜਾ ਕੇ ਉਹਨੂੰ ਤੂੰ ਸ਼ਗਨ ਦੇ ਦੀ ਤੇ ਯਾਰ ਮੇਰਾ ਟਾਈਮ ਨਹੀਂ ਹੈ ਵੀ ਉਹ ਫਲਾਣੇ ਥਾਂ ਚੱਲ ਗਿਆ। ਪਰ ਇੱਦਾਂ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਬਾਪ ਆਪਣੀ ਧੀ ਦਾ ਕਾਰੋਬਾਰ ਕਰਦਾ ਆ, ਉਹਦਾ ਵਿਆਹ ਕਰਦਾ ਆ ਜਾਂ ਉਹਦਾ ਕੋਈ ਕਾਰਜ ਆਰੰਭਦਾ ਆ, ਤੇ ਜਿੰਨੀ ਵੀ ਪੂੰਜੀ ਜਿਹੜੀ ਉਹ ਸਾਰੀ ਕਮਾਈ ਹੁੰਦੀ ਨਾ, ਤੇ ਉਹ ਬਾਪ ਜਿਹੜਾ ਆਪਣੇ ਬਰਾਤੀਆਂ ਦੇ ਜਾਂ ਆਪਣੇ ਬਾਕੀ ਖਰਚ ਕਰ ਦਿੰਦਾ ਉਹ ਕਾਰੋਬਾਰ 'ਤੇ, ਹੈ ਨਾ। ਜਿੰਨਾ ਵੀ ਵਿਆਹ ਦੇ ਵਿੱਚ ਕਾਰੋਬਾਰ ਹੁੰਦਾ ਸਾਰਾ ਖਰਚ ਕਰ ਦਿੰਦਾ। ਤੇ ਯਾਰ ਉਹ ਸੱਦਦਾ ਸਾਨੂੰ ਇਸ ਕਰਕੇ ਆ ਵੀ ਜਾ ਕੇ ਯਾਰ ਮੇਰੇ ਇਹ ਪਰਿਵਾਰ ਵਿੱਚ ਆਉਣਗੇ, ਮੇਰੀ ਸ਼ਾਦੀ ਦੇ ਵਿੱਚ, ਮੇਰੇ ਬੱਚਿਆਂ ਦੇ ਵਿਆਹ ਵਿੱਚ, ਮੇਰੀ ਧੀ ਦੇ ਵਿਆਹ 'ਚ ਆਉਣਗੇ ਤੇ ਯਾਰ ਇਹ ਦਿਖਣਗੇ, ਮੇਰੀ ਖੁਸ਼ੀ ਵਿੱਚ ਸ਼ਰੀਕ ਹੋਣਗੇ। ਪਰ ਜਦ ਸਾਡੇ ਕੋਲ ਇੰਨਾ ਟਾਈਮ ਵੀ ਹੈ ਨਹੀਂਗਾ ਕਿ ਆਪਾਂ ਜਾ ਕੇ ਦੋ ਮਿੰਟ ਉੱਥੇ ਜਾ ਕੇ ਉਹਨੂੰ ਸ਼ਗਨ ਫੜਾਈਏ, ਕੋਈ ਘੰਟਾ ਦੋ ਘੰਟੇ ਉੱਥੇ ਬੀਤ ਕੇ ਆਈਏ, ਪਰ ਜਾਣਾ ਜ਼ਰੂਰ ਚਾਹੀਦਾ, ਕਿਉਂਕਿ ਅਸੀਂ ਵੀ ਆਪਣੇ ਬੱਚਿਆਂ ਦੇ ਸਾਕ ਕਰਨੇ ਆ। ਦੇਖ ਕੇ ਤਾਂ ਆਈਏ ਕਿ ਆਨੰਦ ਕਾਰਜ ਕਿਸ ਤਰ੍ਹਾਂ ਹੁੰਦਾ, ਆਨੰਦ ਕਾਰਜ ਕਿਸ ਤਰ੍ਹਾਂ ਹੁੰਦਾ, ਜਾਂ ਲਾਵਾਂ ਵੇਦਾਂ ਕਿਸ ਤਰ੍ਹਾਂ ਹੁੰਦੀਆਂ, ਇਹ ਕੀ ਕੀ ਰਸਮਾਂ ਹੁੰਦੀਆਂ। ਫਿਰ ਜਦੋਂ ਸਾਡੇ ਘਰਾਂ ਦੇ ਵਿੱਚ ਇਹੋ ਜਿਹੇ ਵਿਆਹ ਹੁੰਦੇ ਨਾ, ਫਿਰ ਅਸੀਂ ਲੋਕਾਂ ਨੂੰ ਪੁੱਛਦੇ ਹਾਂ, ਯਾਰ ਹੁਣ ਕੀ ਕਰਨਾ, ਹੁਣ ਕੀ ਕਰਨਾ, ਆਪਾਂ ਧੀ ਨੂੰ ਵਿਦਿਆ ਕਿੱਦਾਂ ਕਰਨਾ, ਆਪਾਂ ਜਵਾਈ ਦੀ ਝੋਲੀ ਦੇ ਵਿੱਚ ਸ਼ਗਨ ਕੀ ਪਾਉਣਾ, ਧੀ ਦੀ ਝੋਲੀ ਸ਼ਗਨ ਕੀ ਪਾਉਣਾ। ਨਹੀਂ, ਸਾਨੂੰ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਯਾਰ ਆਪਣੇ ਆਂਢੀਆਂ ਦੇ, ਗੁਆਂਢੀਆਂ ਦੇ, ਯਾਰਾਂ ਦੇ, ਦੋਸਤਾਂ ਦੇ, ਰਿਸ਼ਤੇਦਾਰਾਂ ਦੇ ਹੁੰਮ ਹਮਾ ਕੇ ਉਹਨਾਂ ਦੇ ਵਿਆਹਾਂ ਕਾਰਜਾਂ ਤੇ ਜਾਈਏ, ਤਾਂ ਕਿ ਕੱਲ੍ਹ ਨੂੰ ਆਪਾਂ ਵੀ ਕਰਨੇ ਆ, ਸਾਨੂੰ ਵੀ ਪਤਾ ਲੱਗੇ। ਆ ਦੇਖੋ, ਅਗਰ ਇਹ ਆਪਾਂ ਚੱਲ ਵੀ ਜਾਂਦੇ ਆ ਨਾ, ਤੇ ਸਾਡਾ ਉੱਥੇ ਖਾਣ ਵੱਲ ਧਿਆਨ ਹੁੰਦਾ ਹੈ, ਹੈ ਨਾ? ਖਾਣ ਵਾਲੀ ਗੱਲਬਾਤ ਕਰਦਾ, ਜਾਂ ਆਪਾਂ ਗੁਰਦੁਆਰੇ ਜਦੋਂ ਆਨੰਦ ਕਾਰਜ ਹੁੰਦਾ, ਕੋਈ ਜਾਂਦਾ? ਕੋਈ ਨਹੀਂ ਜਾਂਦਾ। ਸਭ ਆਪਾਂ ਫਾਰਮੈਲਟੀਆਂ ਪੂਰੀਆਂ ਕਰਨ ਜਾਂਦੇ ਆ। ਆਨੰਦ ਕਾਰਜ ਜਦੋਂ ਭਾਈ ਸਾਹਿਬ ਆਨੰਦ ਕਾਰਜ ਕਰਦੇ ਆ ਨਾ, ਤੇ ਬਾਣੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਲੈਂਦੇ ਆ। ਰਾਮਦਾਸ ਮਹਾਰਾਜ ਜੀ ਨੇ ਇਹ ਚਾਰ ਲਾਈਨਾਂ ਦਾ ਜਿਹੜਾ ਪਾਠ ਹੈ, ਇਹ ਅੰਕਿਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਸੋ ਨਮਨ ਹੈ ਮੇਰਾ। ਸੋ ਦੇਖੋ, ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਆਪ ਲਾਵਾਂ ਦਾ ਪਾਠ ਜਿਹੜਾ ਉਹ ਲਿਖਿਆ, ਪਰ ਵਡਿਆਈ ਕਿਹਨੂੰ ਦਿੱਤੀ ਹੈ? ਨਾਨਕ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਨਾਨਕ ਨਾਨਕ ਨਾਨਕ, ਹੈ ਨਾ? ਸੋ ਆਪਾਂ ਨੂੰ ਜਾਣਾ ਚਾਹੀਦਾ, ਬਾਣੀ ਦੀ ਹੋ ਸਕਦਾ ਕਿਤੇ ਇੱਕ ਤੁਕ ਹੀ ਸਾਨੂੰ ਸਮਝ ਆ ਜਾਏ ਤੇ ਸਾਡਾ ਪਾਰ ਉਤਾਰਾ ਹੋ ਜਾਏ। ਜਦੋਂ ਆਪਾਂ ਆਪਣੀ ਸਿਹਤ ਦੀ ਗੱਲ ਵੀ ਵਿੱਚ ਕਰਦੇ ਹਾਂ, ਜਦੋਂ ਆਪਾਂ ਕਿਤੇ ਪ੍ਰੋਗਰਾਮ ਤੇ ਜਾਂਦੇ ਹਾਂ ਤੇ ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਜਾਂਦੇ ਹਾਂ ਠੰਡਾ ਹੀ ਪੀਂਦੇ ਹੋ, ਕਿਉਂਕਿ ਠੰਡਾ ਲੈ ਕੇ ਅੱਗੇ ਜਿਹੜੇ ਬਹਿਰੇ ਆ, ਵੇਟਰ ਹੈ, ਉਹ ਖੜੇ ਹੁੰਦੇ ਆ। ਹਾਂਜੀ, ਅਗਰ ਗਰਮੀ ਜ਼ਿਆਦਾ ਹੋਵੇ, ਇੱਕ ਗਲਾਸ ਆਪਾਂ ਇੱਧਰੋਂ ਪੀ ਲੈਂਦੇ ਹਾਂ, ਇੱਕ ਗਲਾਸ ਯਾਰ ਫਿਰ ਆਪਾਂ ਇੱਧਰੋਂ ਪੀ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਜਾਂਦੇ ਹਾਂ, ਆਪਾਂ ਨਿਊਡਲ ਖਾ ਲੈਂਦੇ ਹਾਂ, ਹੈ ਨਾ? ਨਿਊਡਲ ਖਾ ਲੈਂਦੇ, ਨਿਊਡਲ ਖਾਣ ਤੋਂ ਬਾਅਦ ਫਿਰ ਆਪਾਂ ਗੋਲ ਗੱਫੇ ਵਾਲੇ ਪਾਸੇ ਆ ਜਾਂਦੇ ਹਾਂ। ਜਦੋਂ ਆਪਾਂ ਗੋਲ ਗੱਫੇ ਖਾ ਲਏ, ਉਸ ਤੋਂ ਬਾਅਦ ਫਿਰ ਆਪਾਂ ਗਰਮ ਗਰਮ ਜਾਂ ਤਾਂ ਆਪਾਂ ਟਿੱਕੀ ਖਾ ਲੈਂਦੇ ਹਾਂ, ਬਰਗਰ ਖਾ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਜੂਸ ਪੀਣ ਚੱਲ ਜਾਂਦੇ, ਫਿਰ ਮੈਂਗੋ ਦਾ ਠੰਡਾ ਜੂਸ ਵੀ ਪੀਂਦੇ ਹਾਂ, ਹੈ ਨਾ? ਫਿਰ ਉਸ ਤੋਂ ਬਾਅਦ ਆਪਾਂ ਸਭ ਕੁਝ ਖਾ ਕੇ ਫਿਰ ਆਪਾਂ ਥੋੜ੍ਹੀ ਬਹੁਤੀ ਰੋਟੀ ਵੀ ਖਾਣੀ ਹੁੰਦੀ ਹੈ। ਜਦੋਂ ਆਪਾਂ ਰੋਟੀ ਖਾ ਲਈ ਗਰਮ ਗਰਮ, ਉਸ ਤੋਂ ਬਾਅਦ ਫਿਰ ਆਪਾਂ ਕੀ ਕਰਦੇ ਹਾਂ? ਯਾਰ ਆਈਸਕ੍ਰੀਮ ਖਾ ਲਓ। ਫਿਰ ਆਈਸਕ੍ਰੀਮ ਖਾ ਲਈ ਆਪਾਂ। ਆਈਸਕ੍ਰੀਮ ਤੋਂ ਬਾਅਦ ਯਾਰ ਦੋ ਮਿੰਟ ਜਦੋਂ ਵੇਟ ਕਰਦੇ ਹਾਂ ਆਪਾਂ, ਵੇਟ ਕਰਕੇ ਕਹਿੰਦੇ ਨਹੀਂ ਯਾਰ ਗੁਲਾਬ ਜਾਮਣਾ ਬੜੀਆ ਵਧੀਆ ਗਰਮ, ਫਿਰ ਆਪਾਂ ਗਰਮ ਗੁਲਾਬ ਜਾਮਣਾ ਖਾ ਲੈਣੇ।
ਫਿਰ ਸਾਡੀ ਕੋਸ਼ਿਸ਼ ਹੁੰਦੀ ਵੀ ਚੱਲ ਬਾਹਰ ਠੰਡ ਹੈ, ਚਲੋ ਕੌਫੀ ਪੀ ਕੇ ਚੱਲਦੇ ਹਾਂ। ਆਪਾਂ ਥੋੜ੍ਹਾ ਕੁ ਹਿਸਾਬ ਕਿਤਾਬ ਲਾਈਏ, ਜਾਂਦਿਆਂ ਆਪਾਂ ਪਹਿਲਾਂ ਠੰਡਾ ਪੀ ਲਿਆ, ਠੀਕ ਹੈ ਨਾ, ਉਸ ਤੋਂ ਬਾਅਦ ਜਾ ਕੇ ਆਪਾਂ ਟਿੱਕੀ ਖਾ ਲਈ ਗਰਮ, ਫਿਰ ਆ ਵੀ ਠੰਡੇ ਗੋਲ ਗੱਫੇ ਖਾ ਲਏ, ਫਿਰ ਆਪਾਂ ਬਰਗਰ ਖਾ ਲਿਆ ਗਰਮ, ਫਿਰ ਆਪਾਂ ਜੂਸ ਪੀ ਲਿਆ ਠੰਡਾ, ਫਿਰ ਆਪਾਂ ਗਰਮ ਰੋਟੀ ਖਾ ਲਈ, ਉਸ ਤੋਂ ਬਾਅਦ ਫਿਰ ਆਪਾਂ ਆਈਸਕ੍ਰੀਮ ਖਾ ਲਈ। ਉਹ ਭਾਈ ਇਹ ਸਟਮਕ ਹੈ, ਇਹ ਪੀਪਾ ਨਹੀਂ ਟੀਨ ਦਾ ਵੀ ਦਸ ਵਾਰੀ ਗਰਮ ਪਾ ਲਿਆ ਤੇ ਦਸ ਵਾਰੀ ਠੰਡਾ ਪਾ ਲਿਆ, ਫਿਰ ਉਹ ਪਚਣਾ ਨਹੀਂ, ਫਿਰ ਉਹ ਗਲਣਾ ਆ, ਫਿਰ ਉਹ ਸੜਨਾ ਆ। ਉਹਦੇ ਨਾਲ ਕੀ ਹੋਣਾ? ਗੈਸ ਬਣਨੀ ਹੈ, ਐਸਿਡਿਟੀ ਬਣਨੀ ਹੈ, ਬੈਡ ਬੈਕਟੀਰੀਆ ਬਣਨੇ ਆ। ਇਹ ਜਿਹੜੀ ਨਾੜਾਂ ਆ ਨਾ ਦੋ, ਛੋਟੀ ਆਂਤ ਵੱਡੀ ਆਂਤ, ਇਹਨਾਂ 'ਚ ਮਲ ਜੰਮਣਾ ਆ। ਸੋ ਜੇ ਅਗਰ ਆਪਾਂ ਖਾਣਾ ਵੀ ਹੈ ਤੇ ਕਿਸੇ ਹਿਸਾਬ ਕਿਤਾਬ ਨਾਲ ਖਾਣਾ। ਉਹ ਕਹਿੰਦੇ ਨਾ ਜੇ ਦਸ ਵਾਰੀ ਠੰਡਾ ਪਾ ਦਿਓ ਟੀਨ ਵਿੱਚ ਤੇ ਦਸ ਵਾਰੀ ਗਰਮ ਪਾ ਦਿਓ ਤਾਂ ਟੀਨ ਵੀ ਕਹਿੰਦੇ ਲੋਹੇ ਦਾ ਫਟ ਜਾਂਦਾ। ਯਾਰ ਆਪਾਂ ਕੀ ਸਮਝਿਆ ਇਸ ਸਟਮਕ ਨੂੰ, ਹੈ ਨਾ? ਸੋ ਆਪਾਂ ਨੂੰ ਸਾਰਿਆਂ ਨੂੰ ਪਿਆਰ ਦੇ ਨਾਲ ਚੱਲਣਾ ਚਾਹੀਦਾ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਤੁਹਾਡੇ ਘਰਾਂ ਤੇ, ਪਰਿਵਾਰਾਂ ਤੇ, ਨਗਰਾਂ ਤੇ, ਖੇੜਿਆਂ ਤੇ ਪਰਮਾਤਮਾ ਹਰ ਵੇਲੇ ਤੰਦਰੁਸਤੀ ਬਖਸ਼ਦਾ ਰਹੇ, ਤੰਦਰੁਸਤੀ ਦਾ ਪ੍ਰਵਾਹ ਪਰਮਾਤਮਾ ਚਲਾਈ ਰੱਖੇ, ਤੁਹਾਡੇ ਘਰ ਵਿੱਚ ਬਰਕਤਾਂ ਰੱਖੇ, ਕਮਾਈਆਂ ਜਿਹੜੀਆਂ ਤੁਸੀਂ ਕਰਦੇ ਹੋ ਉਹਨਾਂ ਕਮਾਈਆਂ ਨੂੰ ਖਰਚਣ ਦਾ ਬਲ ਤੇ ਵਧੀਆ ਤਰੀਕੇ ਦੇ ਨਾਲ ਜਿਉਣ ਦਾ ਬਲ ਪਰਮਾਤਮਾ ਬਖਸ਼ਦਾ ਰਹੇ। ਜਿਨ੍ਹਾਂ ਦੇ ਬਾਹਰ ਬੱਚੇ ਬੈਠੇ ਆ ਪਰਦੇਸਾਂ ਦੇ ਵਿੱਚ, ਕੋਈ ਇਟਲੀ ਵਿੱਚ ਹੈ, ਕੋਈ ਅਮਰੀਕਾ 'ਚ ਹੈ, ਕੋਈ ਯੂਕੇ 'ਚ ਹੈ, ਕੋਈ ਕੈਨੇਡਾ 'ਚ ਹੈ, ਕੋਈ ਦੁਬਈ 'ਚ ਹੈ, ਵਾ ਕੋਈ ਅਮਰੀਕਾ 'ਚ ਹੈ, ਕੋਈ ਮਲੇਸ਼ੀਆ 'ਚ ਹੈ ਨਾ। ਪਰਮਾਤਮਾ ਸਾਰੇ ਬੱਚਿਆਂ ਨੂੰ ਪਰਦੇਸਾਂ ਦੇ ਵਿੱਚ ਜਿੰਨੇ ਵੀ ਬੈਠੇ ਆ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਉਹਨਾਂ ਨੂੰ ਬੁੱਧੀ ਬਖਸ਼ੇ, ਵਿਵੇਕ ਬਖਸ਼ੇ, ਹੈ ਨਾ, ਕਮਾਈਆਂ ਬਖਸ਼ੇ, ਹਿੰਮਤ, ਉਤਸ਼ਾਹ, ਸ਼ਕਤੀ ਤੇ ਕਮਾਈਆਂ ਨੂੰ ਸਾਂਭਣ ਦਾ ਬਲ ਵੀ ਬਖਸ਼ੇ। ਸਾਡੇ ਭਰਾ ਜਿਹੜੇ ਸਰਹੱਦਾਂ ਦੇ ਉੱਤੇ ਦੇਸ਼ ਦੀ ਰਾਖੀ ਕਰਦੇ ਆ, ਜਿਹਨੇ ਉਹ ਰਾਤ ਨੂੰ ਜਿਹੜੇ ਜਾਗਦੇ ਆ ਤੇ ਆਪਾਂ ਸੌਂਦੇ ਆ, ਹੈ ਨਾ, ਤੇ ਉਹਨਾਂ ਦੇ ਵੀ ਪਰਿਵਾਰਾਂ ਤੇ ਉਹਨਾਂ ਤੇ ਵੀ ਤੰਦਰੁਸਤੀਆਂ ਬਖਸ਼ੇ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਮੁਬਾਰਕਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਜੇ ਵਧੀਆ ਲੱਗੀ ਆ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। Thank you very much.